ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਕ ਤੁਮਰੇ ਤਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ ਹਮ ਬਾਰਕ ਤੁਮਰੇ ਤਾਰੇ।
ਜੇਵਾ ਏਕ ਕਵਣ ਗੁਣ ਕਹੀਐ, ਬੇਸ਼ੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਈਐ, ਬੇਸ਼ੁਮਾਰ ਬੇਅੰਤ ਸੁਆਮੀ।
ਕੋਟ ਅਪਰਾਧ ਹਮਾਰੇ ਖੰਡੋ ਅਨਕ ਵਿਧੀ ਸਮਝਾਵੋ, ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਵੋ। ਹਮ ਅਗਿਆਨ ਅਲਪ ਮਤ ਥੋਰੀ ਤੁਮ ਆਪਣ ਬਿਰਦ ਰਖਾਵੋ।
ਤੁਮਰੀ ਸਰਨ ਤੁਮਾਰੀ ਹੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ। ਰਾਖੋ ਰਾਖਣ ਹਾਰ ਦਿਆਲਾ, ਨਾਨਕ ਕਰਕੇ ਗੋਲੇ।
ਸਟੇਜ ਤੇ ਬਿਰਾਜਮਾਨ ਮਹਾਨ ਸ਼ਖਸੀਅਤਾਂ, ਬੁੱਧੀਜੀਵੀ ਵਰਗ, ਦੂਰੋਂ ਨੇੜੋਂ ਚੱਲ ਕੇ ਆਏ ਕਵੀ ਜਨ, ਸਾਰੇ ਕਵੀਸਰ ਸਾਹਿਬਾਨ ਜੋ ਵੀ ਇਸ ਪੰਡਾਲ ਵਿੱਚ ਪਹੁੰਚੇ, ਸੋ ਆਪ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ Guru Gobind Singh Ji ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਕਿਵੇਂ ਪੰਜਾਂ ਪਿਆਰਿਆਂ ਨੂੰ ਛਕਾਉਂਦੇ ਆ ਤੇ ਕਿਵੇਂ ਇੱਕ ਗਿੱਦੜਾਂ ਤੋਂ ਸ਼ੇਰ ਬਣਾਉਂਦੇ ਆ, ਅਬੁਲ ਖੁਰਾਣੇ ਵਾਲਾ ਕਵੀਸ਼ਰੀ ਜਥਾ ਇਉਂ ਬੇਨਤੀ ਕਰਦਾ ਜੀ।
ਇੱਕ ਓੰਕਾਰ ਸਤਨਾਮ ਕਹਿ ਕੇ ਫਤਿਹ ਬੁਲਾਵਾਂ, ਖਾਲਸੇ ਦੀ ਸਾਜਣਾ ਦਾ ਸੋਹਣਾ ਛੰਦ ਸੁਣਾਵਾਂ।
ਹੋ ਦਿਨ ਆਇਆ ਵਿਸਾਖੀ ਦਾ, ਸਤਿਗੁਰੇ ਲਾਇਆ ਸੀ ਦਰਬਾਰੇ। ਕਹਿੰਦੇ ਲਲਕਾਰ ਕਿਤੇ, ਹੱਥ ਵਿੱਚ ਨੰਗੀ ਸੀ ਤਲਵਾਰੇ। ਕਹਿੰਦੇ ਲਲਕਾਰ ਕਿਤੇ, ਹੱਥ ਵਿੱਚ ਨੰਗੀ ਸੀ ਤਲਵਾਰੇ।
ਰੱਖ ਬਾਟੇ ਵਿੱਚ ਪਾਣੀ ਨੂੰ ਮੁਖੋਂ ਪੜ੍ਹਦੇ ਸੀ ਗੁਰਬਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਸਾਨੂੰ ਸਿਰ ਇੱਕ ਚਾਹੀਦਾ, ਉੱਠ ਕੇ ਕੋਈ ਸੂਰਮਾ ਆਵੋ। ਇਹ ਤਲਵਾਰ ਪਿਆਸੀ ਦੀ ਕੋਈ ਆ ਕੇ ਪਿਆਸ ਬੁਝਾਵੋ। ਇਹ ਤਲਵਾਰ ਪਿਆਸੀ ਦੀ ਕੋਈ ਆ ਕੇ ਪਿਆਸ ਬੁਝਾਵੋ।
ਸਿਰ ਦਿੱਤੇ ਬਾਝੋਂ ਨਾ ਇਹ ਪਿਆਸ ਬੁਝਾਈ ਜਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਬੋਲ ਸੁਣ ਕੇ ਸਤਿਗੁਰ ਦਾ ਸੰਗਤ ਵਿੱਚ ਸਨਾਟਾ ਛਾਇਆ, ਸਭ ਵੇਖਦੇ ਰਹਿ ਗਏ ਸੀ ਉੱਠ ਕੇ ਸਿੱਖ ਜਦੋਂ ਸੀ ਆਇਆ। ਸਭ ਵੇਖਦੇ ਰਹਿ ਗਏ ਸੀ ਉੱਠ ਕੇ ਸਿੱਖ ਜਦੋਂ ਸੀ ਆਇਆ।
ਸਿਰ ਕੱਟ ਲੋ ਮੇਰੇ ਨੂੰ ਕਹਿੰਦਾ ਮੁਖ ਦੇ ਵਿੱਚੋਂ ਪ੍ਰਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਫੇਰ ਵਾਰੋ ਵਾਰੀ ਜੀ ਚਾਰ ਸਿੱਖ ਆਏ ਬੰਨ ਕਤਾਰਾਂ, ਦਿਲ ਦਹਿਲੇ ਕਈਆਂ ਦੇ ਦੇਖੀਆਂ ਖੂਨ ਦੀਆਂ ਚੱਲਣ ਫੁਵਾਰਾਂ। ਦਿਲ ਦਹਿਲੇ ਕਈਆਂ ਦੇ ਦੇਖੀਆਂ ਖੂਨ ਦੀਆਂ ਚੱਲਣ ਫੁਵਾਰਾਂ।
ਉੱਠ ਪਿੱਛੇ ਨੂੰ ਨਸ ਚੱਲੀ ਜੋਸ਼ੀ ਕੜਾਖਾਣਿਆਂ ਦੀ ਟਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਸੀਸ ਜੋੜ ਕੇ ਪੰਜਾਂ ਦੇ ਮੁਖ ਦੇ ਵਿੱਚ ਸੀ ਅੰਮ੍ਰਿਤ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ। ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ।
ਛੱਟੇ ਮਾਰ ਕੇ ਅੱਖਾਂ 'ਚ ਨਾਲੇ ਪਾਇਆ ਕੇਸਾਂ ਥਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਪੂਰੇ ਪੰਜਾਂ ਕੱਕਿਆਂ 'ਚ ਗੁਰੂ ਨੇ ਸਾਜੇ ਪੰਜ ਪਿਆਰੇ, ਸੂਰਜ ਦਾ ਤੇਜ ਜਿਵੇਂ ਪੈਂਦੇ ਸਨ ਨੂਰੀ ਚਮਕਾਰੇ। ਸੂਰਜ ਦਾ ਤੇਜ ਜਿਵੇਂ ਪੈਂਦੇ ਸਨ ਨੂਰੀ ਚਮਕਾਰੇ।
ਅਨਹਦ ਨਾਦ ਚਲੇ ਗੁਰੂ ਨੇ ਕੱਟਤੀ ਆਉਣੀ ਜਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਲਾਤਾ ਜਾਗ ਸੀ ਸਿੱਖੀ ਨੂੰ ਸਵਾ ਲੱਖ ਨਾਲ ਸੀ ਇੱਕ ਲੜਾਏ, ਦੇ ਕੇ ਕੁੜਤੀ ਖੰਡੇ ਦੀ ਗੁਰੂ ਨੇ ਗਿੱਦੜੋਂ ਸ਼ੇਰ ਬਣਾਏ। ਦੇ ਕੇ ਗੁੜਤੀ ਖੰਡੇ ਦੀ ਗੁਰੂ ਨੇ ਗਿੱਦੜੋਂ ਸ਼ੇਰ ਬਣਾਏ।
ਮੰਝੇ।
ਇਸ਼ਕ ਹਕੀਕੀ ਨੂੰ ਪਹੁੰਚੇ ਪਾ ਕੇ ਪਦ ਨਿਰਬਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਮਟਾ ਕੇ ਜਾਤਾਂ ਪਾਤਾਂ ਨੂੰ ਸਭ ਨੂੰ ਇੱਕੋ ਬਾਟੇ ਛਕਾਇਆ, ਭੇਦ ਮਟਾਤਾ ਵਰਨਾਂ ਦਾ ਇੱਕੋ Khalsa Panth ਸਜਾਇਆ। ਭੇਦ ਮਟਾਤਾ ਵਰਨਾਂ ਦਾ ਇੱਕੋ Khalsa Panth ਸਜਾਇਆ।
ਚੱਲੀ ਆਉਂਦੀ ਸਦੀਆਂ ਤੋਂ ਉਹ ਤੋੜਤੀ ਰੀਤ ਪੁਰਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਨਾਮ ਸਿੰਘ ਲਗਾ ਦਿੱਤੇ ਨਾਲੇ ਬਖਸ਼ ਦਿੱਤੀ ਸਰਦਾਰੀ, ਪਛਾਣ ਆਉਂਦੀ ਲੱਖਾਂ ਚੋਂ ਐਸੀ ਬਖਸ਼ੀ ਸੂਰਤ ਨਿਆਰੀ। ਪਛਾਣ ਆਉਂਦੀ ਲੱਖਾਂ ਚੋਂ ਐਸੀ ਬਖਸ਼ੀ ਸੂਰਤ ਨਿਆਰੀ।
ਰਾਖੀ ਕਰੇ ਮਜਲੂਮਾਂ ਦੀ ਕਿਰਤ ਦਸਾਂ ਨੋਹਾਂ ਦੀ ਖਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਹੋ ਚੋਜ ਸੱਚੇ ਸਤਿਗੁਰ ਦੇ ਚਿੜੀਆਂ ਕੋਲੋਂ ਬਾਜ ਤੁੜਾਵੇ, ਨਿੰਦਰੇ ਅਬਲ ਖੁਰਾਣਾ ਵੀ ਜੱਸ ਸੰਗਤਾਂ ਦੇ ਵਿੱਚ ਗਾਵੇ। ਨਿੰਦਰੇ ਅਬਲ ਖੁਰਾਣਾ ਵੀ ਜੱਸ ਸੰਗਤਾਂ ਦੇ ਵਿੱਚ ਗਾਵੇ। ਬੂਟੇ ਮਨਵੀਰ ਨੇ ਤਾਂ ਸਾਰੀ ਗਾਤੀ ਸੱਚ ਕਹਾਣੀ, ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ। ਬਣ ਅੰਮ੍ਰਿਤ ਰੂਪ ਗਿਆ ਖੰਡਾ ਫਿਰਿਆ ਜਦ ਵਿੱਚ ਪਾਣੀ।
ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਆਂ। ਬਹੁਤ ਧੰਨਵਾਦ ਕਰਦੇ ਹਾਂ ਸਾਰੀਆਂ ਸੰਗਤਾਂ ਦਾ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।